Shiromani Akali Dal ਦੀ ਉਮੀਦਵਾਰ ਸੀਗੀ Bibi Surjit Kaur. Shiromani Akali Dal ਨੇ ਸਮਰਥਨ ਵਾਪਸ ਲੈ ਲਿਆ, ਤੱਕੜੀ ਦਾ ਨਿਸ਼ਾਨ ਪੱਲੇ ਰਹਿ ਗਿਆ ਤੇ ਹੁਣ ਚੋਣਾਂ ਲੜੀਆਂ ਜਾ ਰਹੀਆਂ ਨੇ ਤੇ ਜਿਹਨੂੰ ਬਾਗੀ ਧੜਾ ਕਿਹਾ ਜਾਂਦਾ ਹੈ ਉਹ ਹੱਕ ਦੇ ਵਿੱਚ।
ਕਹਿੰਦੇ ਵੀ ਜਿੰਨੇ ਦਲ ਬਦਲੂ ਨੇ ਭਾਜਪਾ ਦੇ ਵਿੱਚ, ਜਿੰਨੇ ਦਲ ਬਦਲੂ ਨੇ ਭਾਜਪਾ 'ਚ, ਕਾਂਗਰਸ ਚੋਂ ਆਏ ਬੰਦੇ ਐਮਪੀ ਨੇ, ਜੇ ਸਾਰੇ ਕਾਂਗਰਸ ਵਾਲੇ ਇਕੱਠੇ ਐਮਪੀ ਹੋ ਜਾਣ ਨਾ, ਇਕੱਠੇ ਹੋ ਕੇ ਕਾਂਗਰਸ ਵਾਲੇ ਸਮਰਥਨ ਕਰ ਦੇਣ ਤਾਂ ਸਰਕਾਰ ਗਿਰ ਗਈ।
ਹੂੰ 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 ਹੂੰ
Bibi Jagir Kaur ਕਹਿੰਦੀ ਫਿਰ ਮੇਰੀ ਗੱਲ ਹੋਈ ਜਗੀਰ ਕੌਰ ਨਾਲ ਵੀ ਕਿਵੇਂ ਭਾਣਾ ਵਾਪਰਿਆ ਫਿਰ। ਉਹ ਕਹਿੰਦੀ ਵੀ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਕਿਵੇਂ ਉਹਨੂੰ ਕਰੀਏ ਗੱਲ। ਕਹਿੰਦੀ ਸ਼ਾਮ ਤੱਕ ਉਹ ਕਹਿੰਦੀ ਮੈਂ ਤਾਂ ਉਲਝ ਗਈ ਆ, ਮੈਨੂੰ ਨਹੀਂ ਪਤਾ ਹੈਗਾ ਕਿਵੇਂ, ਜਿੱਦਾਂ ਤੁਸੀਂ ਮਰਜ਼ੀ ਕਰੋ, ਮੈਂ ਤਾਂ ਚੋਣ ਲੜਨਾ ਚਾਹੁੰਦੀ ਹਾਂ। ਫਿਰ ਪ੍ਰੈਸ ਕਾਨਫਰੰਸ ਕਰਦੇ ਹਾਂ ਆਪਾਂ, ਕਹਿੰਦਾ ਸਵੇਰੇ ਕਰ ਲਿਓ ਪ੍ਰੈਸ, ਸਵੇਰ ਨੂੰ ਮਾਰੋ ਗੋਲੀ, ਕਹਿੰਦਾ ਸਵੇਰ ਨੂੰ, ਰਾਤ ਨੂੰ ਬੁਲਾਓ, ਕਹਿੰਦੇ ਫਿਰ ਰਾਤ ਨੂੰ ਹੀ ਬੁਲਾਇਆ ਪੱਤਰਕਾਰਾਂ ਨੂੰ, ਰਾਤ ਨੂੰ ਹੀ ਕੀਤੀ ਪ੍ਰੈਸ ਕਾਨਫਰੰਸ ਕਿ Bibi Surjit Kaur ਮੁੜ ਕੇ ਫੇਰ ਘਰ ਵਾਪਸੀ ਕਰ ਗਏ।
ਵੱਡੇ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। Shiromani Akali Dal ਦੀ ਉਮੀਦਵਾਰ ਸੀਗੀ Bibi Surjit Kaur. Shiromani Akali Dal ਨੇ ਸਮਰਥਨ ਵਾਪਸ ਲੈ ਲਿਆ, ਤੱਕੜੀ ਦਾ ਨਿਸ਼ਾਨ ਪੱਲੇ ਰਹਿ ਗਿਆ ਤੇ ਹੁਣ ਚੋਣਾਂ ਲੜੀਆਂ ਜਾ ਰਹੀਆਂ ਨੇ ਤੇ ਜਿਹਨੂੰ ਬਾਗੀ ਧੜਾ ਕਿਹਾ ਜਾਂਦਾ ਹੈ ਉਹ ਹੱਕ ਦੇ ਵਿੱਚ ਹੈ। ਕੱਲ ਬੀਬੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਸ਼ਾਮ ਨੂੰ ਬੀਬੀ ਫੇਰ ਘਰ ਵਾਪਸੀ ਕਰ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਸਿਆਸੀ ਸਮੀਕਰਨ ਬਦਲ ਰਹੇ ਨੇ। ਰਾਜਾ ਵੜਿੰਗ ਹੋਰਾਂ ਨੇ ਕਹਿ ਦਿੱਤਾ ਹੈ ਕਿ ਸਵੇਰੇ ਅਕਾਲੀ, ਦੁਪਹਿਰੇ ਆਮ ਆਦਮੀ ਪਾਰਟੀ ਤੇ ਸ਼ਾਮ ਨੂੰ ਫੇਰ ਅਕਾਲੀ। ਕਹਿੰਦੇ ਥੋੜੀ ਬਹੁਤੀ ਸ਼ਰਮ ਕਰੋ, ਇਹੋ ਜਿਹੀ ਟਿੱਪਣੀ ਹੈ। ਤੇ ਕਿਆ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਕਹਿੰਦੇ ਜੀ ਮੈਂ ਤੁਹਾਨੂੰ ਕਿਹਾ ਸੀਗਾ ਮਾਨ ਸਾਹਿਬ ਵੀ ਜਿਹੜੇ ਦਲ ਬਦਲੂ ਹੁੰਦੇ ਨੇ ਉਹ ਕਿਸੇ ਦੇ ਮਿੱਤ ਨਹੀਂ ਹੁੰਦੇ, ਇਸ ਕਰਕੇ ਤੁਹਾਨੂੰ ਪਤਾ ਨਹੀਂ ਕਹਿੰਦੇ ਕਦੋਂ ਸੋਝੀ ਆਊਗੀ, ਅਜਿਹੀਆਂ ਟਿੱਪਣੀਆਂ। ਤੇ
ਦਲ ਬਦਲੂ ਕਰਕੇ ਤਾਂ ਪਾਰਟੀਆਂ ਭੱਜੀਆਂ ਫਿਰਦੀਆਂ ਨੇ, ਦਲ ਬਦਲੂ ਕਰਕੇ ਤਾਂ ਭਾਜਪਾ ਖੜੀ ਹੋਈ ਆ।
ਹੂੰ ਹੂੰ
ਦਲ ਬਦਲੂ ਐਨੇ ਨੇ ਭਾਜਪਾ ਦੇ ਵਿੱਚ। ਇਹ ਕੱਲ ਗੱਲ ਚੱਲ ਰਹੀ ਸੀ ਕਿਤੇ, ਇਹ ਕਹਿੰਦੇ ਵੀ ਜਿੰਨੇ ਦਲ ਬਦਲੂ ਨੇ ਭਾਜਪਾ ਦੇ ਵਿੱਚ, ਜਿੰਨੇ ਦਲ ਬਦਲੂ ਨੇ ਭਾਜਪਾ 'ਚ, ਕਾਂਗਰਸ ਚੋਂ ਆਏ ਬੰਦੇ ਐਮਪੀ ਨੇ, ਜੇ ਸਾਰੇ ਕਾਂਗਰਸ ਵਾਲੇ ਇਕੱਠੇ ਐਮਪੀ ਹੋ ਜਾਣ ਨਾ, ਇਕੱਠੇ ਹੋ ਕੇ ਕਾਂਗਰਸ ਵਾਲੇ ਸਮਰਥਨ ਕਰ ਦੇਣ ਤਾਂ ਸਰਕਾਰ ਗਿਰ ਗਈ, ਸਰਕਾਰ ਟੁੱਟ ਗਈ ਜੇ ਬਾਗੀ ਹੋ ਜਾਣ।
ਹੂੰ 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 ਬਿਲਕੁਲ
ਉਹ ਇਹ ਗੱਲ ਕਹਿਣਗੇ ਆ, ਕਹਿੰਦੇ ਜੀ ਇਹ ਗੱਲ ਕਹਿਣਗੇ ਆ ਕੇ ਕਿ ਜੀ ਇਸ ਤਾਂ ਮੋਦੀ ਜੀ ਦੀ ਸਰਕਾਰ ਗੇਰਨ ਵਾਸਤੇ ਲੜੇ ਸੀ ਇੱਧਰ, ਅਸੀਂ ਇਕੱਠੇ ਹੋ ਕੇ ਫਿਰ ਕਾਂਗਰਸ 'ਚ ਆ ਗਏ।
ਹੂੰ ਹੂੰ ਹੂੰ
ਐ ਵੀ ਕਹਿੰਦੇ ਹੋ ਸਕਦਾ ਹੈ, ਇਦਾਂ ਹੋ ਸਕਦਾ, ਸੰਭਵ ਮੁਸ਼ਕਲ ਹੈ।
ਹੂੰ
ਤੇ ਵੈਸੇ ਕੱਲ ਇਹ ਬੜਾ ਡਰਾਮਾ ਚੱਲਿਆ ਜੀ, ਡਰਾਮਾ ਕਹਿ ਦਿਓ ਆਪਾਂ ਨੂੰ ਜਾਂ ਕੀ ਕਹਿ ਦਿਓ, Bibi Jagir Kaur ਦਾ ਵੈਸੇ ਬਹੁਤ ਵੱਡਾ ਰੋਲ ਉਹਦੇ ਵਿੱਚ।
ਹੂੰ
ਇੱਕ ਵਾਰ ਤਾਂ ਸਾਰੇ ਹਾਰ ਗਏ ਜੀ, ਬੀਬੀ ਚਲੀ ਗਈ, ਉਹ ਚਲੀ ਗਈ। ਜੋ ਕਹਿੰਦੇ ਬੀਬੀ ਕਹਿੰਦੀ ਆ ਵੀ ਜਦੋਂ ਮੈਨੂੰ ਕਹਿੰਦੇ ਮੁੰਡਾ, ਉਹਦਾ ਮੁੰਡਾ ਵਿਚਾਰਾ ਕੋਈ ਚੇਅਰਮੈਨ ਦੇ ਪੱਖ 'ਚ ਖੜਿਆ ਸੀਗਾ, ਜਿਹਦਾ Bibi Surjit Kaur ਦਾ ਮੁੰਡਾ ਨਾ, ਜਿਹੜੇ ਗਰੀਬ ਪਰਿਵਾਰ ਦੇ ਹੈਗੇ ਆ ਤਰਵਿੰਦਰ ਜੀ, ਇਹਨਾਂ ਦਾ ਨਾ ਜਿਹੜਾ ਘਰ ਵਾਲਾ ਸੀਗਾ ਉਹ ਸੰਤ ਭਿੰਡਰਾਂ ਵਾਲੇ ਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਇਹਨਾਂ ਦਾ ਘਰ ਵਾਲਾ ਜਿਹੜਾ ਸੀਗਾ ਉਹ ਸੰਤ ਭਿੰਡਰਾਂ ਵਾਲੇ ਨਾਲ ਹੁੰਦਾ ਸੀਗਾ, ਨਾਮ ਹੈ ਤਰਲੋਚਨ ਸਿੰਘ, ਤਰਲੋਚ ਦਾ ਨਾਮ ਹੁੰਦਾ ਹੈਗਾ।
ਤੇ ਉਹ ਪੁਲਿਸ ਨੇ ਚੱਕ ਲਿਆ ਸੀ ਉਹਨੂੰ।
ਹੂੰ
ਉਸ ਬੰਦੇ ਦੇ ਸਭ ਦੇਖਿਆ ਉਹਨੂੰ, ਉਹਦੇ ਨੌ ਪੈਰਾਂ ਦੇ ਤੇ ਹੱਥਾਂ ਦੇ ਖਿੱਚ ਖਿੱਚ ਕੇ ਨਹੁੰ ਉਤਾਰਤੇ ਸੀ।
ਹੂੰ
ਬਹੁਤ ਜ਼ਿਆਦਾ ਇੰਟਰੋਗੇਟ ਕੀਤਾ ਜੀ ਬੰਦੇ ਨੂੰ। ਸਿੱਖ ਧਰਮ ਨੂੰ ਪਰਨਾਇਆ ਹੋਇਆ ਪਰਿਵਾਰ ਹੈ, ਸਿੱਖ ਧਰਮ ਨੂੰ। ਮੇਰੇ ਖਿਆਲ ਬਾਣ ਬੱਟਾਂ ਚੋਂ ਆਉਂਦੇ ਨੇ ਜੀ ਇਹ, ਮੇਰੇ ਖਿਆਲ 'ਚ।
ਹੂੰ
ਬੜਾ ਬੜਾ ਪਿਆਰਾ ਪਰਿਵਾਰ ਆ ਇਹ। ਤੇ ਇਸ ਪਰਿਵਾਰ ਦੇ ਉਹ ਖਿੱਚਿਆ ਖਿੱਚ ਕੇ ਮਰ ਕੇ ਬਹੁਤ ਤਰੱਦਦ ਕਰਕੇ ਜਦੋਂ ਆ ਗਿਆ ਬਾਅਦ 'ਚ ਫਿਰ ਉਹਨੂੰ ਕੈਂਸਰ ਹੋ ਗਈ ਸੀਗੀ। ਕਿਹਨੂੰ?
ਹੂੰ
ਇਹਦੇ ਘਰ ਵਾਲੇ ਨੂੰ ਕੈਂਸਰ ਹੋ ਗਈ ਸੀ।
ਹੂੰ
ਕੈਂਸਰ ਨਾਲੇ ਬਹੁਤ ਇਲਾਜ ਕਰਾਇਆ ਬੀਬੀ ਨੇ, ਕੰਗਾਲੀ ਹੋਈ ਹੋ ਗਈ, ਪਰ ਉਹ ਕੈਂਸਰ ਦਾ ਇਲਾਜ ਨਹੀਂ ਹੋ ਸਕਿਆ, ਬੰਦੇ ਦੀ ਮੌਤ ਹੋ ਗਈ।
ਹੂੰ
ਇਹ ਪਰਿਵਾਰ ਹੈ ਇਹਦਾ। ਤੇ ਉਹ ਚਲੋ ਹੁੰਦਾ ਮੁੰਡੇ ਨੂੰ ਵੀ ਚੇਅਰਮੈਨੀ ਮਿਲ ਜੂਗੀ ਜੀ। ਕਹਿੰਦੇ ਵੀ ਉਹ ਕਹਿੰਦਾ ਆਪਣੀ ਮਾਂ ਨੂੰ, Surjit Kaur ਨੂੰ, ਕਹਿੰਦੇ ਬੇਬੇ ਚੱਲਦੇ ਹਾਂ ਆਪਾਂ ਵੀ ਕਿਤੇ ਮੀਟਿੰਗ ਚੱਲਣਾ।
ਹੂੰ।
ਕਹਿੰਦੇ ਮੈਂ ਗਈ ਜਦੋਂ ਮੀਟਿੰਗ 'ਚ ਉੱਥੇ ਬੀਬੀ ਜਦੋਂ ਗਈ Surjit Kaur, ਅੱਗੇ ਬੈਠੇ ਮੁੱਖ ਮੰਤਰੀ Bhagwant Mann. ਕਿਹਾ ਕੀ ਹੋ ਗਿਆ ਐ, ਜਿਵੇਂ ਗੱਲ ਸੁਣਾਈ ਗਈ ਆ, ਭਾਵੇਂ ਕਿ ਸੱਚ ਹੋਰ ਵੀ ਹੋ ਸਕਦਾ, ਜਿਵੇਂ ਗੱਲ ਸੁਣਾਈ ਗਈ ਆ। ਉਹ ਕਹਿੰਦੇ ਅੱਗੇ Bhagwant Mann ਬੈਠੇ, ਕਹਿੰਦੇ ਵੀ ਚਲੋ ਸ਼ਾਮਲ ਹੋ ਜਾ ਬੀਬੀ, ਠੀਕ ਆ, ਸ਼ਾਮਲ ਹੋ ਗਈ। ਕਹਿੰਦੇ ਮੇਰਾ ਬੀਪੀ ਵਧ ਗਿਆ। ਬੀਬੀ ਕਹਿੰਦੇ Surjit Kaur, ਮੇਰਾ ਬੀਪੀ ਵਧ ਗਿਆ। ਕਹਿੰਦੇ ਮੈਂ ਉਹ ਸਾਰੇ ਬੈਠੇ, Bibi Jagir Kaur ਬੈਠੀ ਇੱਕ ਪਾਸੇ, ਕਹਿੰਦੇ ਆਪਾਂ ਕੀ ਕਰੀਏ ਹੁਣ, ਆ ਤੁਹਾਨੂੰ ਕੰਮ ਖਰਾਬ ਹੋ ਗਿਆ। Bibi Jagir Kaur ਕਹਿੰਦੀ ਫਿਰ ਮੇਰੀ ਗੱਲ ਹੋਈ ਜਗੀਰ ਕੌਰ ਨਾਲ ਵੀ ਕਿਵੇਂ ਭਾਣਾ ਵਾਪਰਿਆ ਫਿਰ। ਉਹ ਕਹਿੰਦੀ ਵੀ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਕਿਵੇਂ ਉਹਨੂੰ ਕਰੀਏ ਗੱਲ। ਕਹਿੰਦੇ ਸ਼ਾਮ ਤੱਕ ਉਹ ਕਹਿੰਦੀ ਮੈਂ ਤਾਂ ਉਲਝ ਗਈ ਆ, ਮੈਨੂੰ ਨਹੀਂ ਪਤਾ ਹੈਗਾ ਕਿਵੇਂ, ਜਿੱਦਾਂ ਤੁਸੀਂ ਮਰਜ਼ੀ ਕਰੋ, ਮੈਂ ਤਾਂ ਚੋਣ ਲੜਨਾ ਚਾਹੁੰਦੀ ਆ। ਉਹ ਕਹਿੰਦੇ ਫਿਰ ਪ੍ਰੈਸ ਕਾਨਫਰੰਸ ਕਰਦੇ ਹਾਂ ਆਪਾਂ, ਫਿਰ ਪ੍ਰੈਸ ਕਾਨਫਰੰਸ ਕਰਦੇ ਹਾਂ ਆਪਾਂ। ਕਹਿੰਦਾ ਸਵੇਰੇ ਕਰ ਲਿਓ ਪ੍ਰੈਸ, ਸਵੇਰ ਨੂੰ ਮਾਰੋ ਗੋਲੀ, ਕਹਿੰਦੇ ਸਵੇਰ ਨੂੰ, ਰਾਤ ਨੂੰ ਬੁਲਾਓ। ਕਹਿੰਦੇ ਫਿਰ ਰਾਤ ਨੂੰ ਹੀ ਬੁਲਾਇਆ ਪੱਤਰਕਾਰਾਂ ਨੂੰ, ਰਾਤ ਨੂੰ ਹੀ ਕੀਤੀ ਪ੍ਰੈਸ ਕਾਨਫਰੰਸ ਕਿ Bibi Surjit Kaur ਮੁੜ ਕੇ ਫੇਰ ਘਰ ਵਾਪਸੀ ਕਰ ਗਏ ਆ। ਦਲਜੀਤ ਸਿੰਘ ਚੀਮਾ ਕਹਿੰਦੇ ਸੀ, ਕਹਿੰਦੇ ਆਹ ਦੇਖੋ ਜੀ, ਕਹਿੰਦੇ Bibi Jagir Kaur ਗੱਲਾਂ ਕਰਦੀ ਸੀ ਵੱਡੀਆਂ ਵੱਡੀਆਂ, ਕਹਿੰਦੇ ਆਪਣਾ ਉਮੀਦਵਾਰ ਸੰਭਾਲ ਨਹੀਂ ਸਕੀ ਉਹ। ਸੰਭਾਲ ਲਿਆ ਬੀਬੀ ਜੀ, ਸ਼ਾਬਾਸ਼ ਸੀ ਫਿਰ Bibi Jagir Kaur ਦੇ, ਜੇ ਸੰਭਾਲ ਲਿਆ ਉਹਨੇ ਉਮੀਦਵਾਰ। ਦਲਜੀਤ ਸਿੰਘ ਚੀਮਾ ਨੇ ਕਿਹਾ ਸੀ ਨਾ ਜੀ, ਕਹਿੰਦੇ ਵੀ ਸੰਭਾਲ ਨਹੀਂ ਸਕੀ ਆਪਣੇ ਉਮੀਦਵਾਰ ਨੂੰ। ਉਮੀਦਵਾਰ ਤਾਂ ਤੁਹਾਡਾ ਸੀ ਚੀਮਾ ਸਾਹਿਬ, 22 ਤਰੀਕ ਨੂੰ ਤਾਂ ਤੁਹਾਡਾ ਹੋਇਆ ਉਹ ਸਿਸਟਮ ਸੈੱਟ ਹੋਇਆ, 23 ਨੂੰ ਆਪਣਾ ਚੋਣ ਨਿਸ਼ਾਨ ਮਿਲ ਗਿਆ, 24 ਨੂੰ ਮੇਰੇ ਖਿਆਲ ਚ ਚੋਣ ਨਿਸ਼ਾਨ ਮਿਲ ਗਿਆ ਸੀਗਾ, 25 ਨੂੰ ਤੁਸੀਂ ਕਹਿਤਾ ਵੀ ਵਾਪਸ ਲੈ ਲਓ ਕਾਗਜ਼। ਉਹ ਗਰੀਬ ਘਰ ਦੀ ਬੀਬੀ, ਸਿੱਖ ਪੰਥ ਦੇ ਨਾਲ ਪਰਨਾਇਆ ਹੋਇਆ ਪਰਿਵਾਰ ਆ, ਉਹ ਤੁਸੀਂ ਛੱਡ ਕੇ ਭੱਜ ਗਏ ਉਹਨੂੰ ਮੱਝ ਧਾਰ ਵਿੱਚ। ਤੁਹਾਨੂੰ ਨਾਲ ਰਹਿਣਾ ਬਣਦਾ ਸੀਗਾ। ਚਲੋ ਉਹ ਬੀਬੀ ਕੋਲੇ ਵੋਟਾਂ ਭਾਵੇਂ 2650 ਦੇ ਪਹਿਲਾਂ ਵੀ, ਕੋਈ ਐਡੀ ਗੱਲ ਨਹੀਂ, ਵੋਟਾਂ ਪੈਣ ਦੀ ਕੋਈ ਚੱਕਰ ਨਹੀਂ, ਵੋਟਾਂ ਘੱਟ ਵੱਧ ਪੈ ਜਾਣ, ਪਰ ਇੱਕ ਗੱਲ ਮੈਂ ਜ਼ਰੂਰ ਮੰਨਦਾ, ਬੀਬੀ ਨੂੰ ਸ਼ਾਬਾਸ਼ ਦਿੰਦਾ ਮੈਂ Bibi Jagir Kaur ਨੂੰ ਇਸ ਗੱਲ ਦੀ ਕਿ ਉਸਨੇ ਸਰਕਾਰ, ਸ਼ੇਰ ਹੁੰਦਾ ਸਰਕਾਰ, ਸ਼ੇਰ ਹੁੰਦਾ ਸਰਕਾਰ, ਸ਼ੇਰ ਦੇ ਮੂੰਹ ਚੋਂ ਬੋਟੀ ਕੱਢ ਕੇ ਲੈ ਕੇ ਆਉਂਦੀ ਆ, ਸਰਕਾਰ ਦੇ ਕੋਲੋਂ ਖੋਹ ਕੇ ਲੈ ਕੇ ਆਉਂਦੀ ਆ ਬੀਬੀ ਵੀ ਲੜ ਚੋਣ, ਇਹ ਵੱਡੀ ਗੱਲ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।